ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਚੰਡੀਗੜ੍ਹ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਭਗਵੰਤ ਮਾਨ ਸਰਕਾਰ ਤੇ ਗੁੱਸੇ ਜਤਾਉਂਦੇ ਹੋਏ ਕਿਹਾ ਹੈ ਕਿ ਉਹ ਮੇਰੀ ਪਾਰਟੀ ਨਾਲ ਧੱਕੇਸ਼ਾਹੀ ਕਰ ਰਹੇ ਹਨ। ਦਿੱਲੀ ਚੋਣਾਂ ਤੇ ਕਪੂਰਥਲਾ ਹਾਊਸ ਤੋਂ ਬਾਅਦ ਕਾਰਵਾਈ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਪਰੇਸ਼ਾਨ ਕੀਤਾ। ਮੇਰੀ ਪਾਰਟੀ ਦੇ ਕਈ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ ਤੇ ਐਸ ਸੀ ਤੇ ਐਸ ਟੀ ਦੇ ਮਾਮਲੇ ਦਰਜ ਵੀ ਕੀਤੇ ਗਏ ਹਨ, ਜਿਸ ਨਾਲ ਉਹਨਾਂ ਦਾ ਮਕਸਦ ਫੁੱਟ ਪਾਉਣਾ ਸੀ। ਉਹ ਕਹਿੰਦੇ ਹਨ ਕਿ ਭਗਵੰਤ ਮਾਨ ਨਾਲ ਗੱਲ ਕਰਨ ਅਤੇ ਉਹਨਾਂ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਮਕਸਦ ਨਾਲ ਉਹ ਮੁੱਖ ਮੰਤਰੀ ਨਿਵਾਸ ਜਾ ਰਹੇ ਹਨ ਤਾਂ ਜੋ ਮਾਮਲੇ ਤੇ ਸਿੱਧੀ ਗੱਲਬਾਤ ਕੀਤੀ ਜਾ ਸਕੇ। ਸਮਝੌਤਾ ਜਾਂ ਸਲਾਹ ਮਸ਼ਵਰੇ ਲਈ ਇਸ ਤਕੜੀ ਸਥਿਤੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਹੁਣ ਕਿਉਂਕਿ ਜੋ ਧੱਕਾ ਮੇਰੇ ਪਾਰਟੀ ਦੇ ਮੇਰੇ ਭਰਾਵਾਂ ਨਾਲ ਹੋਇਆ, ਜੋ ਭਗਵੰਤ ਮਾਨ ਨੇ ਇਹਦੀ ਸਰਕਾਰ ਨੇ ਕੀਤਾ, ਕਿਉਂਕਿ ਦਿੱਲੀ ਦੀ ਇਲੈਕਸ਼ਨ ਹਾਰਨ ਦਾ ਜਿਹੜਾ ਗੁੱਸਾ ਏ, ਉੱਥੇ ਕਪੂਰਥਲਾ ਹਾਊਸ 'ਚ ਕੀ ਰੇਡ ਹੋਈ, ਕੀ ਨਹੀਂ ਹੋਈ, ਇਲੈਕਸ਼ਨ ਕਮਿਸ਼ਨ ਨੇ ਕੀਤਾ, ਤੇ ਉਹ ਹਾਰ ਤੋਂ ਬਾਅਦ ਆਉਂਦੇ ਹੀ ਮੇਰੇ ਪਰਿਵਾਰ ਦੇ ਉੱਤੇ ਬੜੇ ਵੱਡੇ, ਪਰ ਮੈਂ ਪਰਿਵਾਰ ਦੀ ਗੱਲ ਨਹੀਂ ਕਰਦਾ, ਉਹ ਮੈਂ ਸਹਿ ਲੂੰਗਾ ਆਪਣੇ ਆਪ, ਪਰ ਜੋ ਸਾਡੇ ਪਾਰਟੀ ਦੇ ਲੋਕਾਂ ਤੇ ਐਫ ਆਈ ਆਰਾਂ ਦਰਜ ਹੋਈਆਂ, ਜੋ ਕਿਸੇ ਤੇ ਫਿਰੌਤੀ ਦੇ ਕੇਸ ਦਰਜ ਹੋਏ, ਜੋ ਕਿਸੇ ਤੇ ਐਸ ਸੀ ਐਕਟ ਲਾਇਆ, ਵੰਡਣ ਦੀ ਕੋਸ਼ਿਸ਼ ਕੀਤੀ ਜਨਰਲ ਕਾਸਟ ਨੂੰ ਤੇ ਐਸ ਸੀ ਕਾਸਟ ਲੜਾਉਣ ਦੀ ਕੋਸ਼ਿਸ਼ ਕੀਤੀ, ਪਟਿਆਲੇ 'ਚ ਪਰਚੇ ਦਰਜ ਕੀਤੇ। ਤੇ ਅੱਗੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ, ਲੁਧਿਆਣੇ 'ਚ ਉਹਨਾਂ ਨੇ ਕੁਰਸੀ ਡਾਹੀ ਸੀ ਵੀ ਸਾਰੇ ਪੋਲੀਟੀਕਲ ਲੋਕ ਮੇਰੇ ਨਾਲ ਆ ਕੇ ਡਿਸਕਸ਼ਨ ਕਰਨ, ਪਰ ਮੈਂ ਲਗਾਤਾਰ ਜਿੱਦਣ ਦੇ ਐਫ ਆਈ ਆਰ ਹੋਇਆ ਮੈਂ ਉੱਦਣ ਦਾ ਟੈਲੀਫੋਨ ਕਰ ਰਿਹਾ, ਉਹਨਾਂ ਦੇ ਘਰੇ ਸੁਨੇਹਾ ਦੇ ਰਿਹਾ, ਈਮੇਲ ਰਾਹੀਂ ਕਹਿ ਰਿਹਾ ਵੀ ਮੈਨੂੰ ਸਮਾਂ ਦਿਓ। ਪਰ ਅੱਜ ਮੈਂ ਸਿੱਧਾ ਇੱਥੋਂ ਸਰਦਾਰ ਬੇਅੰਤ ਸਿੰਘ ਦੀ, ਕਿਉਂਕਿ ਅਸੀਂ ਲੋਕ ਉਹ ਖੂਨ ਆ ਜਦੋਂ ਲੋਕਾਂ ਲਈ ਬੰਬ ਗੋਲੀਆਂ ਆਪਣੇ ਟੁਕੜੇ ਟੁਕੜੇ ਕਰਾ ਲਏ, ਤੇ ਅੱਜ ਜੇ ਮੇਰੇ ਸਾਥੀ ਇਹਨਾਂ ਨੇ ਬੀਜੇਪੀ ਦੇ ਲੋਕ ਜੇਲ੍ਹ 'ਚ ਕੀਤੇ ਆ, ਤੇ ਮੈਂ ਹੁਣ ਸਿੱਧਾ ਇੱਥੋਂ ਮੁੱਖ ਮੰਤਰੀ ਦੇ ਘਰ ਵੱਲ ਨੂੰ ਰਵਾਨਾ ਹੋਊਗਾ। ਮੁੱਖ ਮੰਤਰੀ ਵੈਸੇ ਕਹਿੰਦੇ ਆ ਵੀ ਮੈਂ ਕੁਰਸੀਆਂ ਖਾਲੀ ਕਰਕੇ ਉੱਥੇ ਮਖੌਲ ਉਡਾਉਂਦੇ ਆ, ਤੇ ਅੱਜ ਮੇਰੇ ਨਾਲ ਆ ਕੇ ਗੱਲ ਕਰਨ ਤੇ ਮੇਰੇ ਜਿਹੜੇ ਲੋਕ ਨੇ ਉਹਨਾਂ ਤੇ ਕਿਉਂ ਪੁਲਿਸ ਤੋਂ ਧੱਕਾ ਕਰਵਾਇਆ, ਕਿਉਂ ਉਹਨਾਂ ਤੇ ਪਰਚੇ ਦਰਜ ਕਰਵਾਏ, ਹਿੰਮਤ ਆ ਮੂਹਰੇ ਆ ਕੇ ਗੱਲ ਕਰਨ, ਨਹੀਂ ਮੈਂ ਜਾ ਕੇ ਦੇਖਦਾ ਉੱਥੇ। ਮੈਂ ਓਪਨਲੀ ਤੁਹਾਡੇ ਮੂਹਰੇ ਕਿਹਾ ਵੀ ਸੁਣ ਰਹੇ ਹੋਣੇ ਆ ਚੰਡੀਗੜ੍ਹ, ਅੱਜ ਘਰੇ ਹੀ ਨੇ, ਕਿਉਂਕਿ ਇਸ ਤੋਂ ਬਾਅਦ ਉਹਨਾਂ ਦਾ ਕੋਈ ਪ੍ਰੋਗਰਾਮ ਆ, ਤੇ ਮੈਂ ਸਿੱਧਾ ਸੀਐਮ ਹਾਊਸ ਆ ਜਿਹੜਾ ਉਹ ਇੱਥੋਂ ਰਵਾਨਾ ਹੋਊਂਗਾ ਤੇ ਉਹਨਾਂ ਨਾਲ ਗੱਲਬਾਤ ਜਾ ਕੇ ਉੱਥੇ ਕਰਦੇ ਆ ਕੀ ਹੁੰਦੀ ਆ।